ਬਾਈ GILL Neeli Ravi Dairy Farm forty-seven ਵੱਲੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਕਿ ਅੱਜ ਫਿਰੋਜ਼ਪੁਰ ਜ਼ਿਲ੍ਹੇ ਦਾ ਫਿਰ ਮਾਣ ਵਧਿਆ ਆਪਣਾ। ਬਹੁਤ ਚੰਗੇ ਵਧੀਆ ਰਿਕਾਰਡ ਦੇ ਜਾਨਵਰ ਜਿਹੜੇ ਫਿਰੋਜ਼ਪੁਰ ਦੇ ਅੱਗੇ ਆ ਰਹੇ ਆ। MalFarmDulchike ਦਾ ਜਿਹੜਾ ਚਾਰ ਨੰਬਰ ਬੁੱਲ, ਬਾਪ ਹੈਗਾ ਜੀ ਇੱਕ ਨੰਬਰ, ਤੇ ਬਾਈ ਉਹਨਾਂ ਕੋਲ ਚੰਗੇ ਰਿਕਾਰਡਡ ਜਿਹੜੇ ਬੁੱਲ ਆ, ਰਿਕਾਰਡਡ ਹੀ ਮੱਝਾਂ, ਤੇ ਇੱਕ ਮੱਝ ਜਿਹੜੀ ਕੰਪੀਟੀਸ਼ਨ ਲੜਦੀ ਪਈ ਇਸ ਟਾਈਮ ਦੁੱਧ ਦੇ ਵਿੱਚ। ਪ੍ਰਮਾਤਮਾ ਸੁੱਖ ਰੱਖੇ, ਉਹ ਵੀ ਤਰੱਕੀ ਬਖਸ਼ੇ, ਗਾਂਹ ਚੰਗੇ ਲੈਵਲ ਤੇ ਆਵੇ। ਤੇ ਭਰਾ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਜੀ, ਤੇ ਪ੍ਰਮਾਤਮਾ ਐਂ ਚੜ੍ਹਦੀ ਕਲਾ ਦੇ ਵਿੱਚ ਰੱਖੇ। ਭਰਾ ਹੋਣੀ ਪੀੜ੍ਹੀਦਾਰ ਜਿਵੇਂ ਦਾਦੇ ਪੜਦਾਦੇ ਵੇਲਿਆਂ ਤੋਂ ਇਹ ਕੰਮ ਕਰਦੇ ਪਏ ਆ, ਤੇ ਬਾਈ ਹੁਣੀ ਅੱਗੇ ਵੀ ਤਰੱਕੀ ਦੇ ਵਿੱਚ ਜਾਣ। ਤੇ ਸਾਡੇ ਵੱਲੋਂ ਫਿਰ ਬਾਈ ਹੁਣਾਂ ਦੂਹਰੀਆਂ ਤੇਰੀਆਂ ਵਧਾਈਆਂ, ਬਾਈ ਗਗਨ ਨੂੰ, ਬਾਈ ਮੇਜਰ ਸਿੰਘ ਮੱਲ ਨੂੰ, ਤੇ ਸਾਰੇ ਭਰਾ ਜਿੰਨੀ ਆਪਣੀ ਟੀਮ ਖੜੀ ਸਾਰਿਆਂ ਨੂੰ ਮਿਹਰਬਾਨੀ।
ਕਈ ਨਾ ਲਾਲ ਫੁੱਲ ਬਣਾ ਕੇ ਵੀ ਐਂ ਕਰਦੇ ਜਾਂਦੇ, ਪਤਾ ਨਹੀਂ ਕੀ ਹੋ ਗਿਆ ਵੀ ਕੀ ਰਹਿ ਗਿਆ ਵੀ ਸਾਡਾ ਤਾਂ ਤੇ ਨੀਲੀ ਵਾਲੇ। ਪਰ ਮੈਂ ਇੱਕ ਪਹਿਲੀ ਵਾਰੀ ਵੇਖਿਆ ਮੇਲੇ ਦੇ ਵਿੱਚ ਵੀ ਪੀਲੇ ਫੁੱਲ ਵਾਲੇ ਐ ਕੇਸਰੀ ਵਾਂਗੂ ਦਗਦੇ ਤੁਰੇ ਆਉਂਦੇ ਆ। ਤਾੜੀਆਂ ਮਾਰੋ ਯਾਰ ਇਹਨਾਂ ਲੋਕਾਂ ਦੇ ਨਾਂ ਤੇ। ਹਾਂਜੀ ਭਾਜੀ, ਕੀ ਨਾਮ ਆ ਤੁਹਾਡਾ ਪਹਿਲਾਂ ਦੱਸੀਏ ਮੇਲੇ 'ਚ?
ਸ਼ਮਸ਼ੇਰ ਸਿੰਘ ਜੀ।
ਸ਼ਮਸ਼ੇਰ ਸਿੰਘ, ਪਿੰਡ?
ਪਿੰਡ ਦੁਲਚੀਕੇ ਜੀ, ਮੱਲ ਫਾਰਮ ਜੀ।
ਸੋ ਇਹਨਾਂ ਨੂੰ ਮੈਂ ਬੇਸ਼ੱਕ ਜਾਣਦਾ ਹੁੰਨਾ, ਬਹੁਤ ਮੇਰੀ ਪੁਰਾਣੀ, ਕਿਉਂਕਿ ਮੇਲਿਆਂ 'ਚ ਆਉਂਦੇ ਆ, ਪਰ ਹਮੇਸ਼ਾ ਹੀ ਜਿਹੜੇ ਹੱਸਦੇ ਰਹਿੰਦੇ ਆ। ਅੱਛਾ, ਕੋਈ ਗੱਲ ਸੁਣਾ ਯਾਰ ਵੀ ਜੇ ਪਸ਼ੂ ਜਿਹੜੇ ਤੁਸੀਂ ਕਿਵੇਂ ਰੱਖੇ ਤੇ ਕਿਵੇਂ ਇਹ ਤਰੱਕੀ ਕੀਤੀ ਤੇ ਸ਼ੌਂਕ ਕਿਵੇਂ ਪਿਆ?
ਰੱਖੀ ਤਾਂ ਜੀ ਬਜ਼ੁਰਗਾਂ ਦੀ ਮਿਹਰਬਾਨੀ ਹੈ ਜੀ, ਉਹਨਾਂ ਨੇ ਨਸਲ ਸੰਭਾਲ ਕੇ ਰੱਖੀ ਹੈ ਜੀ। ਉਹਨਾਂ ਦੀ ਨਸਲ ਨੂੰ ਗਾਂਹ ਅਸੀਂ ਬਰਕਰਾਰ ਰੱਖਿਆ ਜੀ, ਬਸ ਮਿਹਨਤ ਕੀਤੀ ਜਾਂਦੇ ਹਾਂ ਜੀ, ਬਾਕੀ ਫਲ ਤੁਹਾਡੇ ਸਾਹਮਣੇ ਹੈ ਜੀ। ਵਾਹਿਗੁਰੂ ਕਿਰਪਾ ਕਰਦਾ ਜੀ।
ਇਹਦੀ ਮਾਂ ਥੱਲੇ ਕਿੰਨਾ ਦੁੱਧ ਹੈ?
ਇਹਦੀ ਮਾਂ ਥੱਲੇ ਸਾਢੇ ਅਠਾਰਾਂ ਲੀਟਰ ਦੁੱਧ ਹੈ ਜੀ, ਲਾਈਵ ਚਵਾਈ ਹੋਈ ਹੈ ਜੀ ਮੱਲ ਫਾਰਮ ਤੇ।
ਸੋ ਬਹੁਤ ਵਧੀਆ ਜਿਹੜੀ ਗੱਲ ਆ ਕਿ ਸਾਢੇ ਅਠਾਰਾਂ ਲੀਟਰ ਲਾਈਵ ਚਵਾਈ ਮੱਲ ਫਾਰਮ ਤੇ ਜਿਹੜੀ ਹੋਈ ਹੈ, ਔਰ ਬਹੁਤ ਬਹੁਤ ਵਧਾਈ ਦਿੰਦੇ ਹੋਏ ਕਿੰਨੇ ਜਾਨਵਰ ਨੇ ਤੁਹਾਡੇ ਕੋਲੇ, ਇਹ ਵੀ ਜਾਣਕਾਰੀ ਆਪਾਂ ਲੈ ਲੈਣੀ ਤੁਹਾਡੇ ਕੋਲੇ, ਜਿਹੜੇ ਖਾਸ ਕਰਕੇ ਕਿੰਨੀਆਂ ਮੱਝਾਂ ਨੇ ਨੀਲੀ ਰਾਵੀ ਦੀਆਂ?
ਪੰਦਰਾਂ ਤੋਂ ਸੋਲਾਂ ਜਾਨਵਰ ਆ ਜੀ ਤੇ ਚਾਰ ਬੁੱਲ ਇਸ ਟਾਈਮ ਜੀ। ਇਹ ਚਾਰ ਨੰਬਰ ਬੁੱਲ ਆ ਜੀ, ਇੱਕ ਨੰਬਰ ਬੁੱਲ ਦਾ ਬੱਚਾ ਜੀ। ਇੱਕ ਨੰਬਰ ਦੇ ਬੁੱਲ ਦੀ ਮਾਂ ਦਾ ਰਿਕਾਰਡ ਆ ਜਿਹੜਾ ਉਹ ਇੱਕੀ ਤੋਂ ਬਾਈ ਲੀਟਰ ਆ ਜੀ। ਮਤਲਬ ਕਿ ਮੇਲਿਆਂ ਦੇ ਵਿੱਚ ਜਿਹੜੀ ਮੁਕਤਸਰ ਮੇਲੇ ਦੇ ਵਿੱਚ ਉਹਨੇ ਸਾਢੇ ਉੱਨੀ ਲੀਟਰ ਦੁੱਧ ਚਵਾਇਆ ਜੀ। ਦੋ ਹਜ਼ਾਰ ਤੇਰਾਂ ਦੇ ਵਿੱਚ ਸੈਕਿੰਡ ਆਈ ਸੀ।
ਠੀਕ ਹੈ।
ਹਾਂਜੀ।
ਸੋ ਬਹੁਤ ਹੀ ਬਰੀਡ ਵਾਲੇ ਤੁਹਾਡੇ ਕੋਲ ਜਾਨਵਰ ਨੇ, ਬਹੁਤ ਹੀ ਵਧੀਆ ਸੰਭਾਲ ਹੈ ਔਰ ਬਜ਼ੁਰਗਾਂ ਦੇ ਜਿਹੜੇ ਸ਼ੌਂਕ ਨੂੰ ਬਰਕਰਾਰ ਰੱਖਿਆ। ਤੇ ਇਸ ਵੇਲੇ 'ਚ ਇੱਕ ਹੋਰ ਚੀਜ਼ ਵਿਲੱਖਣ ਵੀ ਮੈਂ ਵੇਖੀ। ਮੈਂ ਕਿਹਾ ਯਾਰ ਤੁਹਾਡੇ ਬਜ਼ੁਰਗ ਰੱਖਦੇ ਸੀ? ਕਹਿੰਦਾ ਨਾ ਜੀ, ਬਜ਼ੁਰਗ ਨੇ ਕੋਈ ਨਹੀਂ ਸੀ ਰੱਖਿਆ, ਅਸੀਂ ਸ਼ੁਰੂ ਕੀਤਾ। ਸੋ ਬਹੁਤੇ ਬੰਦੇ ਇਹ ਆ ਵੀ ਸਾਡੇ, ਮੈਂ ਮੇਲੇ 'ਚ ਪੁੱਛਦਾ ਨਾ ਯਾਰ, ਸਾਡਾ ਬਾਪੂ ਤਾਂ ਰੱਖਦਾ ਹੁੰਦਾ ਸੀ, ਹੁਣ ਤਾਂ ਅਸੀਂ ਤਾਂ ਮੁੱਲ ਹੀ ਲੈ ਕੇ ਆਉਂਦੇ ਡੇਅਰੀ ਤੋਂ।
ਆ ਫੜਿਆ ਫੜਿਆ ਜੀ ਮੈਨੂੰ ਜਦੋਂ।
ਸੋ ਬੜੀ ਚੰਗੀ ਗੱਲ ਹੈ। ਬਾਕੀ ਗੱਲ ਜਿਵੇਂ ਮਿਨਿਸਟਰ ਸਾਹਿਬ ਕਰ ਰਹੇ ਸੀ ਵੀ ਮਠਿਆਈ ਦੀ, ਵੀ ਖੋਆ ਮਾਰਨ ਦੀ ਕਰੇ ਗੱਲ, ਕਹਿੰਦਾ ਕਿ ਦੁੱਧ ਦੁੱਧ ਨੂੰ ਪਾਈਦਾ ਤੇ ਮਠਿਆਈ ਜਿਹੜੀ ਹਲਵਾਈ ਤੋਂ ਲਿਆਈਦੀ ਆ। ਤੁਸੀਂ ਮਾਰਦੇ ਹੋ ਖੋਆ ਖਾ ਕਿਤੇ?
ਬਿਲਕੁਲ ਜੀ, ਬਿਲਕੁਲ ਮਾਰਦੇ ਆ ਜੀ।
ਮੇਲੇ 'ਚ ਲਿਆਏ ਆ?
ਨਹੀਂ, ਮੇਲੇ ਤੇ ਨਹੀਂ ਲੈ ਕੇ ਆਏ ਜੀ, ਅਗਲੀ ਨਹੀਂ ਲੈ
ਮੇਲੇ 'ਚ ਆਹ ਕਰੀਮ ਲਿਆਂਦੀ ਹੈ ਜੀ।
ਹਾਂ ਹਾਂ
ਮੇਲੇ 'ਚ ਕਰੀਮ ਲੈ ਕੇ ਆਏ ਹਾਂ।
ਕਰੀਮ ਲੈ ਕੇ ਆਏ ਜੀ।
ਸੋ ਅਗਲੀ ਵਾਰੀ ਖੋਆ ਵੀ ਲਿਆਉਣਾ ਥੋੜਾ ਥੋੜਾ।
ਜ਼ਰੂਰ ਲਿਆਵਾਂਗੇ ਜੀ, ਇੱਥੇ ਹੀ ਬਣਾ ਕੇ ਖਵਾਵਾਂਗੇ ਜੀ।
ਮਿਹਰਬਾਨੀ, ਮਿਹਰਬਾਨੀ, thank you.
ਇਹ ਸਾਨ੍ਹ ਦੀ ਭੂਆ ਜਿਹੜੀ ਇਹ ਚੁਆਈ ਚ ਚੱਲਦੀ ਪਈ ਹੈ ਜੀ ਰਿਸ਼ਤੇ
ਮੇਲੇ 'ਚ ਇੱਥੇ ਚੱਲਦੀ ਪਈ
ਅੱਛਾ ਅੱਛਾ, ਵੈਰੀ ਗੁੱਡ ਯਾਰ।
ਚੰਗੇ ਦੁੱਧ
ਮਾਣੋ ਕੇ
ਨੀਲੇ ਵਿੱਚ
ਨੀਲੀ ਮਾਣੋ ਕੇ ਗੇਲਾ ਵੱਲ
ਮਾਣੋ ਗਿੱਲ ਤੋਂ ਜਿਹੜੀ ਦੂਜੇ ਦੂਜੇ ਸੂਏ ਆ
ਮਾਣੋ ਕੇ ਗਿੱਲ ਤੋਂ ਜਿਹੜੀ ਮੱਝ ਦੂਜੇ
ਝੋਟੀ ਦੇ
ਨੀਲੀ ਰਾਵੀ ਦੀ, ਉਹ ਇਹਦੀ ਭੂਆ ਹੈ, ਪਿਓ ਦੀ ਭੈਣ ਹੈ।
ਸੂਏ ਆ। ਹਾਂ ਹਾਂ,
ਮਾਂ ਜੀ ਜਿਹੜੀ ਇਹ ਚੁਆਈ ਚ ਚੱਲਦੀ ਪਈ ਹੈ ਜੀ
ਸਮਝ ਗਿਆ, ਸਮਝ ਗਿਆ।
ਮੇਲੇ 'ਚ ਇੱਥੇ ਚੱਲਦੀ।
ਰਿਸ਼ਤੇ।
ਅੱਛਾ ਅੱਛਾ, ਵੈਰੀ ਗੁੱਡ ਯਾਰ। ਹਾਂ ਹਾਂ,
ਦੂਜੇ ਸੂਏ ਕਰਮ ਵਾਲੀ ਚੰਗਾ ਦੁੱਧ ਕਰਦੀ ਪਈ ਏ, ਸਾਡੇ ਘਰੋਂ ਆਈ ਉਹ।
ਹੂੰ ਹੂੰ
ਅੱਗੋਂ ਤੁਸੀਂ ਉਹਦੇ ਦਾ ਅੰਦਾਜ਼ਾ ਸਾਰਾ ਵੀਰ ਲਾ ਸਕਦੇ ਨੇ ਵੀ ਉਹ ਕੀ ਚੀਜ਼।
ਨਹੀਂ ਯਾਰ, ਤੁਸੀਂ ਮੈਂ ਤਾਂ ਤੁਹਾਡਾ ਕੋਈ ਗੱਲ ਝੂਠ ਲੱਗੀ ਨਹੀਂ, ਨਾਲੇ ਤੁਹਾਨੂੰ ਤਾਂ ਮੈਂ ਜਾਣਦਾ ਪਹਿਲਾਂ ਹੈਂ। ਸੋ ਬਹੁਤ ਬਹੁਤ ਵਧਾਈ ਹੋਵੇ।
ਆਓ ਜੀ ਸਰ, ਪਿਕ ਕਰਿਓ ਗਿੱਲ ਸਾਹਿਬ।
ਆ ਜਾਓ ਜੀ।